ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਇੱਕ ਨਿਊ ਟੌਪਿਕ ਲੈ ਕੇ ਆਏ ਹਾਂ। ਸਾਰਿਆਂ ਨੂੰ ਪਤਾ ਹੈ ਕਿ ਇਸ ਚੈਨਲ ਤੇ ਰੀਅਲ ਸਟੋਰੀਆਂ ਹੁੰਦੀਆਂ ਨੇ, ਰੀਅਲ ਘਟਨਾਵਾਂ ਹੁੰਦੀਆਂ ਨੇ, ਜੋ ਕਿਸੇ ਦੀਆਂ ਹੱਡ ਬੀਤੀਆਂ ਗੱਲਾਂ ਨੇ, ਉਹ ਇਸ ਚੈਨਲ ਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੇ ਫੈਮਿਲੀ ਦੀ, ਪਰਿਵਾਰ ਦੀ, ਜੋ ਗੁਰੂ ਘਰ ਨੂੰ ਮੰਨਦੇ ਨੇ, ਜਿਨ੍ਹਾਂ ਦਾ ਬਹੁਤ ਭਰੋਸਾ ਹੈ ਗੁਰੂ ਘਰ ਤੇ। ਉਹਨਾਂ ਦੇ ਜੀਵਨ ਬਾਰੇ ਅਸੀਂ ਇੱਕ ਗੱਲ ਕਰਾਂਗੇ। ਉਹ ਜਿਹੜੀ ਫੈਮਿਲੀ ਸੀਗੀ, ਪਰਿਵਾਰ ਸੀ, ਉਹ ਬਹੁਤ ਲੋ ਫੈਮਿਲੀ ਤੋਂ ਸੀਗੇ, ਮਾੜੇ ਘਰ ਤੋਂ ਕਹਿ ਲਓ, ਪਰਿਵਾਰ ਬਹੁਤ ਗਰੀਬੀ ਵਿੱਚ ਸੀਗਾ ਤੇ ਉਹਨਾਂ ਦਾ ਪੂਰਾ ਪਰਿਵਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਮੰਨਦੇ ਸੀਗੇ, ਗੁਰੂ ਘਰੇ ਜੁੜੇ ਸੀਗੇ। ਜਦੋਂ ਗੱਲ ਆਈ ਉਹਨਾਂ ਦੇ ਬੱਚਿਆਂ ਦੇ ਵਿਆਹ ਦੀ, ਤਾਂ ਉਦੋਂ ਕਹਿੰਦੇ ਨੇ ਕਿ ਹਰੇਕ ਮਾਤਾ ਪਿਤਾ ਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਅਸੀਂ ਵਿਆਹ ਕਿੱਦਾਂ ਕਰਾਂਗੇ, ਸਾਡੇ ਕੋਲ ਕੁਛ ਦੇ ਵੀ ਨਹੀਂ ਹੋਣਾ, ਖਾਸ ਕਰਕੇ ਜਦੋਂ ਅਸੀਂ ਆਪਣੀਆਂ ਧੀਆਂ ਦਾ ਵਿਆਹ ਕਰਦੇ ਹਾਂ। ਇੱਦਾਂ ਹੀ ਸੇਮ ਗੱਲ ਸੀ ਇਸ ਸਟੋਰੀ ਵਿੱਚ, ਗੱਲ ਹੈਗੀ ਉਹਨਾਂ ਦੀ ਬੇਟੀ ਦੀ। ਜਦੋਂ ਉਹਨਾਂ ਦੀ ਬੇਟੀ ਦਾ ਵਿਆਹ ਸੀਗਾ, ਕਹਿੰਦੇ ਨੇ ਕਿ ਉਹ ਉਹ ਬੇਟੀ ਦਾ ਪਰਿਵਾਰ, ਬੇਟੀ ਦਾ ਪਿਤਾ ਬਹੁਤ ਮਾੜਾ ਸੀਗਾ, ਮਾੜੇ ਘਰ ਤੋਂ ਸੀਗੇ। ਜਦੋਂ ਕਹਿੰਦੇ ਨੇ ਕਿ ਉਹਨਾਂ ਦਾ ਵਿਆਹ ਸੀਗਾ, ਸਾਰੇ ਰਿਸ਼ਤੇਦਾਰਾਂ ਨੇ, ਆਂਢ ਗੁਆਂਢ ਨੇ ਰਿਸ਼ਤੇ ਦੱਸਣੇ ਤੇ ਉਹਨਾਂ ਨੂੰ ਟੈਨਸ਼ਨ ਹੋ ਜਾਣੀ ਕਿ ਅਸੀਂ ਵਿਆਹ ਤਾਂ ਕਰ ਦੇਵਾਂਗੇ, ਬਟ ਪਰ ਅਸੀਂ ਵਿਆਹ ਕਰਾਂਗੇ ਕਿੱਦਾਂ, ਸਾਡੇ ਕੋਲ ਇੰਨਾ ਸਰਮਾਇਆ ਪੈਸਾ ਤਾਂ ਹੈ ਨਹੀਂ ਹੈ। ਤਾਂ ਕਹਿੰਦੇ ਨੇ ਕਿ ਉਹ ਪੂਰਾ ਪੂਰੀ ਫੈਮਿਲੀ ਉਹ ਜੁੜੇ ਸੀਗੇ ਪਰਮਾਤਮਾ ਦੇ ਨਾਮ ਨਾਲ, ਗੁਰੂ ਘਰ ਜੁੜੇ ਸੀਗੇ ਤੇ ਉਹਨਾਂ ਦਾ ਇੰਨਾ ਕੁ ਭਰੋਸਾ ਸੀਗਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ। ਜਦੋਂ ਕਹਿੰਦੇ ਨੇ ਕਿ ਉਹਨਾਂ ਦੀ ਬੇਟੀ ਦਾ ਜਦੋਂ ਵਿਆਹ ਰੱਖ ਦਿੱਤਾ, ਤਾਂ ਉਹਨਾਂ ਨੂੰ ਟੈਨਸ਼ਨ ਹੋਰ ਹੋ ਗਈ ਕਿ ਅਸੀਂ ਵਿਆਹ ਕਿੱਦਾਂ ਕਰਾਂਗੇ। ਜਿਹੜੀਆਂ ਉਹ ਬੱਚੀਆਂ ਸੀਗੀਆਂ, ਉਹ ਫੈਮਿਲੀ ਸੀਗੀ, ਜੁੜੀ ਸੀਗੀ ਗੁਰੂ ਘਰ ਨਾਲ। ਜਿਹੜੀ ਬੱਚੀ ਦਾ ਵਿਆਹ ਸੀਗਾ, ਜਿੱਥੇ ਉਹ ਮੱਥਾ ਟੇਕਣ ਜਾਂਦੇ ਸੀਗੇ, ਗੁਰੂ ਘਰ ਜਾਂਦੇ ਸੀਗੇ, ਉੱਥੇ ਇੱਕ ਸਾਧੂ ਸੰਤ ਸੀ, ਮਹਾਂਪੁਰਸ਼ ਸੀਗੇ, ਕਮਾਈ ਵਾਲੇ ਸਾਧੂ ਸੰਤ ਸੀ। ਉਹਨਾਂ ਦੀ ਇੰਨੀ ਕੁ ਸ਼ਰਧਾ ਸੀਗੀ, ਸਾਧੂ ਸੰਤ ਦੀ ਕਮਾਈ ਸੀਗੀ ਕਿ ਉਹ ਸਹਿਜ ਸੁਭਾਏ ਕੁਛ ਵੀ ਜੇ ਆਪਣੇ ਬਚਨਾਂ ਤੋਂ ਕੁਛ ਬੋਲ ਦਿੰਦੇ ਸੀਗੇ ਤਾਂ ਉਹ ਬਚਨ ਪੂਰੇ ਹੋ ਜਾਂਦੇ ਸੀ। ਤਾਂ ਇੱਦਾਂ ਹੀ ਉਹ ਸਾਧੂ ਸੰਤ ਉਹਨਾਂ ਦੇ ਘਰੇ ਵੀ ਆਉਂਦੇ ਜਾਂਦੇ ਸੀਗੇ ਫੈਮਿਲੀ ਦੇ, ਅਤੇ ਬੱਚੀਆਂ ਵੀ ਜਾਂਦੀਆਂ ਸੀਗੀਆਂ ਗੁਰੂ ਘਰੇ। ਅਤੇ ਜਦੋਂ ਵਿਆਹ ਰੱਖ ਦਿੱਤਾ ਤਾਂ ਉਸ ਬੱਚੀ ਨੇ ਗੱਲ ਕੀਤੀ ਸਾਧੂ ਸੰਤਾਂ ਨਾਲ ਕਿ ਅਸੀਂ ਵਿਆਹ ਕਿੱਦਾਂ ਕਰਾਂਗੇ ਬਾਬਾ ਜੀ।
ਅਤੇ ਉਹਨਾਂ ਨੇ ਦੋ ਸ਼ਬਦ ਦਿੱਤੇ ਸੀਗੇ ਬੱਚੀ ਨੂੰ, ਸਾਰੀ ਫੈਮਿਲੀ ਨੂੰ ਸ਼ਬਦ ਦਿੱਤੇ ਸੀਗੇ। ਸਾਰੀ ਫੈਮਿਲੀ ਨੂੰ ਕਹਿੰਦੇ ਸੀਗੇ ਕਿ ਤੁਸੀਂ ਨੇਮ ਕਰੋ, ਨੇਮ ਵਧਾ ਦਿਓ ਆਪਣਾ, ਜਿੰਨਾ ਤੁਸੀਂ ਨੇਮ ਕਰਦੇ ਹੋ ਉਸ ਤੋਂ ਹੋਰ ਕਿਤੇ ਕੁ ਵਧਾ ਦਿਓ ਨੇਮ ਆਪਣਾ। ਤੁਸੀਂ ਰੱਬ ਨਾਲ ਜੁੜੋ, ਵੱਧ ਤੋਂ ਵੱਧ ਸਿਮਰਨ ਕਰੋ, ਵਾਹਿਗੁਰੂ ਸਿਮਰਨ ਜਾਪ ਕਰੋ, ਪਰਮਾਤਮਾ ਦਾ ਨਾਮ ਲਵੋ। ਅਤੇ ਉਸ ਬੱਚੀ ਨੂੰ ਉਹਨਾਂ ਨੇ ਦੋ ਸ਼ਬਦ ਦਿੱਤੇ ਸੀਗੇ, ਜਿਹੜੇ ਸੁਖਮਨੀ ਸਾਹਿਬ ਵਿੱਚ ਸ਼ਬਦ ਨੇ ਦੋ, ਜਿੱਦਾਂ ਕਹਿੰਦੇ ਨੇ ਕਿ ਸੁਖਮਨੀ ਸਾਹਿਬ ਵਿੱਚ ਪੰਕਤੀਆਂ ਨੇ, ਪ੍ਰਭ ਕੇ ਸਿਮਰਨ ਕਾਰਜ ਪੂਰੇ, ਪ੍ਰਭ ਕੇ ਸਿਮਰਨ ਕਬਹੂ ਨਾ ਚੂਰੇ। ਇਹ ਦੋ ਸ਼ਬਦ, ਇਹ ਦੋ ਪੰਕਤੀਆਂ ਸਾਧੂ ਸੰਤਾਂ ਨੇ ਉਸ ਕੁੜੀ ਨੂੰ ਦਿੱਤੀਆਂ ਅਤੇ ਸਾਰਿਆਂ ਨੂੰ ਦਿੱਤੀਆਂ। ਜਿੰਨੇ ਵੀ ਉਹਨਾਂ ਦੇ ਮਾਤਾ ਪਿਤਾ ਸੀਗੇ, ਭੈਣ ਭਰਾ ਸੀਗੇ, ਉਹਨਾਂ ਨੂੰ ਇਹ ਦੋ ਪੰਕਤੀਆਂ ਦਿੱਤੀਆਂ। ਖਾਸ ਤੌਰ 'ਤੇ ਉਸ ਬੱਚੀ ਨੂੰ ਆਹ ਦੋ ਪੰਕਤੀਆਂ ਦਿੱਤੀਆਂ ਕਿ ਬੇਟਾ ਤੂੰ ਆਹ ਦੋ ਪੰਕਤੀਆਂ ਤੂੰ ਉੱਠਦਿਆਂ ਬੈਠਦਿਆਂ ਇਹ ਤੂੰ ਜਪੀ ਜਾਣੀਆਂ, ਕੰਮ ਕਰਦਿਆਂ, ਰੋਟੀ ਖਾਂਦਿਆਂ, ਘਰ ਦੀ ਸਾਫ਼ ਸਫਾਈ ਕਰਦਿਆਂ। ਅਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਬਾਕੀ ਨੇਮ ਤਾਂ ਤੁਸੀਂ ਕਰਨਾ ਹੀ ਕਰਨਾ ਹੈ, ਇਹ ਦੋ ਪੰਕਤੀਆਂ ਤੁਸੀਂ ਕਰਦੇ ਹੀ ਰਹੋ, ਜਦੋਂ ਤੱਕ ਵਿਆਹ ਨੇੜੇ ਨਹੀਂ ਆਉਂਦਾ ਉਦੋਂ ਤੱਕ ਤੁਸੀਂ ਵੱਧ ਤੋਂ ਵੱਧ ਨੇਮ ਕਰੋ ਇਹਦਾ। ਅਤੇ ਇੱਦਾਂ ਹੀ ਕਹਿੰਦੇ ਨੇ ਕਿ ਉਸ ਬੱਚੀ ਨੇ ਆਹ ਨੇਮ ਸ਼ੁਰੂ ਕਰ ਦਿੱਤਾ। ਜਿਹੜਾ ਉਹ ਨੇਮ ਕਰਦੇ ਸੀਗੇ ਉਹ ਤਾਂ ਕਰਦੇ ਹੀ ਕਰਦੇ ਸੀ, ਨੇਮ ਉਹਨਾਂ ਨੇ ਹੋਰ ਵਧਾ ਦਿੱਤਾ ਨੇਮ ਉਹਨਾਂ ਨੇ। ਫਿਰ ਉਸ ਤੋਂ ਬਾਅਦ ਕਹਿੰਦੇ ਨੇ ਕਿ ਆਹ ਦੋ ਪੰਕਤੀਆਂ ਦਾ ਉਹਨਾਂ ਨੇ ਜਾਪ ਕਰਨਾ ਸ਼ੁਰੂ ਕਰ ਦਿੱਤਾ, ਪ੍ਰਭ ਕੇ ਸਿਮਰਨ ਕਾਰਜ ਪੂਰੇ, ਪ੍ਰਭ ਕੇ ਸਿਮਰਨ ਕਬਹੂ ਨਾ ਚੂਰੇ। ਕਹਿੰਦੇ ਨੇ ਕਿ ਆਹ ਨੇਮ ਉਹਨਾਂ ਨੇ ਇੰਨਾ ਕੁ ਕੀਤਾ, ਇੰਨਾ ਕੁ ਕੀਤਾ ਕਿ ਰੱਬ ਦੀ ਇੰਨੀ ਕੁ ਮਿਹਰ ਹੋਈ, ਉਹਨਾਂ ਦੇ ਆਪਣੇ ਆਪ ਹੀ ਜੋ ਵੀ ਉਹਨਾਂ ਨੂੰ ਖਰਚਾ ਸੀਗਾ, ਜੋ ਵੀ ਉਹਨਾਂ ਨੇ ਕੁਛ ਪੈਸੇ ਦੀ ਤੰਗੀ ਸੀਗੀ, ਉਹ ਆਟੋਮੈਟਿਕਲੀ ਦੂਰ ਹੋਣੀ ਸ਼ੁਰੂ ਹੋ ਗਈ। ਰੱਬ ਦੀ ਇੰਨੀ ਮਿਹਰ ਹੋਈ। ਕਹਿੰਦੇ ਨੇ ਕਿ ਜਦੋਂ ਉਹਨਾਂ ਤੋਂ ਇੱਕ ਪੈਸਾ ਵੀ ਨਹੀਂ ਸੀਗਾ ਵਿਆਹ ਕਰਨ ਲਈ, ਬਟ ਉਹ ਉਹਨਾਂ ਦੇ ਸਾਰੇ ਬੰਦੋਬਸਤ ਕਿੱਦਾਂ ਹੋਏ, ਕਿੱਦਾਂ ਉਹਨਾਂ ਦਾ ਰੱਬ ਨੇ ਕਾਰਜ ਸਵਾਰਿਆ, ਇਹ ਸਿਰਫ ਸਿਰਫ ਰੱਬ ਹੀ ਜਾਣਦਾ ਹੈ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹੀ ਜਾਣਦੇ ਨੇ। ਜਦੋਂ ਕਹਿੰਦੇ ਨੇ ਕਿ ਉਹਨਾਂ ਦਾ ਵਿਆਹ ਦਾ ਦਿਨ ਆਇਆ, ਉਹਨਾਂ ਨੇ ਵਿਆਹ ਬਹੁਤ ਵੱਡੇ, ਪਹਿਲਾਂ ਪਹਿਲੇ ਸਮੇਂ ਵਿੱਚ ਲੋਕ ਘਰੇ ਵਿਆਹ ਕਰਦੇ ਸੀਗੇ, ਅੱਜ ਦੇ ਯੁੱਗ ਵਿੱਚ ਵਿਆਹ ਕਰਦੇ ਨੇ ਵੱਡੇ ਵੱਡੇ ਪੈਲੇਸ 'ਚ।
ਇੱਦਾਂ ਵਿਆਹ ਕੀਤਾ ਜਾਂਦਾ ਸ਼ਾਨੋ ਸ਼ੌਕਤ ਨਾਲ। ਅਤੇ ਕਹਿੰਦੇ ਨੇ ਕਿ ਉਸ ਕੁੜੀ ਦੇ ਪਿਤਾ ਨੇ, ਮਾਤਾ ਪਿਤਾ ਨੇ ਬਹੁਤ ਵੱਡੇ ਪੈਲਸ 'ਚ ਵਿਆਹ ਕੀਤਾ। ਉਹਨਾਂ ਨੂੰ ਪੈਸੇ ਦੀ ਓਟ ਨਹੀਂ ਆਈ, ਸਭ ਕੁਛ ਉਹਨਾਂ ਨੇ ਬਹੁਤ ਵਧੀਆ ਖਾਣਾ ਪੀਣਾ ਬੰਦੋਬਸਤ ਅਰੇਂਜਮੈਂਟ ਕੀਤੇ ਕਿ ਕਹਿੰਦੇ ਨੇ ਕਿ ਪੂਰਾ ਪਿੰਡ ਵੇਖਦਾ ਰਿਹਾ, ਆਸ ਪੜੋਸ ਦੇ ਵੇਖਦੇ ਰਹੇ ਕਿ ਹਾਂ ਵੀ ਇਹਨਾਂ ਤੋਂ ਸਰਮਾਇਆ ਤਾਂ ਸੀ ਨਹੀਂ ਅਤੇ ਇਹਨਾਂ ਨੇ ਇੰਨਾ ਵਧੀਆ ਵਿਆਹ ਕਿੱਦਾਂ ਕੀਤਾ। ਜੋ ਮੁੰਡੇ ਵਾਲੇ ਸੀਗੇ, ਜੋ ਬਾਰਾਤ ਸੀਗੀ, ਬਹੁਤ ਤਾਰੀਫ ਕਰਕੇ ਗਏ ਅਤੇ ਉਹਨਾਂ ਦਾ ਵਿਆਹ ਇੰਨਾ ਵਧੀਆ ਹੋ ਗਿਆ, ਜਿਨ੍ਹਾਂ ਤੋਂ ਇੱਕ ਪੈਸਾ ਵੀ ਨਹੀਂ ਸੀਗਾ ਵਿਆਹ ਕਰਨ ਲਈ, ਜਿਨ੍ਹਾਂ ਨੂੰ ਦਿਨ ਰਾਤ ਟੈਨਸ਼ਨ ਹੁੰਦੀ ਸੀਗੀ ਕਿ ਅਸੀਂ ਵਿਆਹ ਕਿੱਦਾਂ ਕਰਾਂਗੇ, ਉਹਨਾਂ ਨੇ ਏਡੇ ਵੱਡੇ ਪੈਲਸ 'ਚ ਵਿਆਹ ਕੀਤਾ, ਉਹ ਸਿਰਫ ਦੋ ਪੰਕਤੀਆਂ ਨਾਲ, ਪ੍ਰਭ ਕੇ ਸਿਮਰਨ ਕਾਰਜ ਪੂਰੇ, ਪ੍ਰਭ ਕੇ ਸਿਮਰਨ ਕਬਹੂ ਨਾ ਚੂਰੇ। ਰੱਬ ਉਹਨਾਂ ਦੇ ਵਿਆਹ ਵਿੱਚ ਵਰਤੇ। ਅਤੇ ਕਹਿੰਦੇ ਨੇ ਕਿ ਇੱਕ ਮਹਾਂਪੁਰਸ਼ ਹੋਏ ਨੇ, ਜਦੋਂ ਉਹਨਾਂ ਦਾ ਮੈਨੂੰ ਨਾਮ ਤਾਂ ਯਾਦ ਨਹੀਂ ਆ ਰਿਹਾ ਇਸ ਵਕਤ, ਕਹਿੰਦੇ ਨੇ ਕਿ ਉਹਨਾਂ ਦੀ ਬੇਟੀ ਦਾ ਵਿਆਹ ਸੀਗਾ ਅਤੇ ਸੱਚੇ ਪਾਤਸ਼ਾਹ ਨੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨਾਲ ਬਚਨ ਕੀਤੇ ਸੀ ਉਦੋਂ ਦੇ ਕਿ ਮੈਂ ਅੱਜ ਤੋਂ ਹਰੇਕ ਬੱਚੀ ਦਾ ਕਾਰਜ ਮੈਂ ਆਪ ਸਵਾਰਾਂਗਾ। ਅਤੇ ਇਸੇ ਤਰ੍ਹਾਂ ਹੀ ਹੁੰਦਾ ਹੈ, ਜਦੋਂ ਵੀ ਕਿਸੇ ਬੱਚੀ ਦਾ ਵਿਆਹ ਹੁੰਦਾ ਹੈ, ਆਨੰਦ ਕਾਰਜ ਹੁੰਦਾ ਹੈ, ਉਦੋਂ ਰੱਬ ਖੁਦ ਉਹਨਾਂ ਦੇ ਵਿਆਹ ਦਾ, ਉਦੋਂ ਪਰਮੇਸ਼ਵਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਰੱਬ ਆਪ ਉਸ ਬੱਚੀ ਦਾ ਕਾਰਜ ਸਵਾਰਦੇ ਨੇ। ਬੱਚੀਆਂ ਦੇ, ਧੀਆਂ ਦੇ ਕਾਰਜ ਆਪ ਪਰਮਾਤਮਾ ਆਪ ਸਵਾਰਦੇ ਨੇ। ਉਦੋਂ ਤੋਂ ਪਰਮੇਸ਼ਰ ਨੇ ਵਾਅਦਾ ਕੀਤਾ ਸੀ ਉਸ ਸਿੱਖ ਨਾਲ ਕਿ ਅੱਜ ਤੋਂ ਹਰੇਕ ਬੱਚੀ ਦਾ ਕਾਰਜ ਮੈਂ ਆਪ ਸਵਾਰਾਂਗਾ। ਰੱਬ ਨੇ ਬਚਨ ਕੀਤੇ ਸੀਗੇ। ਇਸ ਵੀਡੀਓ ਦਾ ਮਕਸਦ ਇਹ ਹੈ ਕਿ ਕਿੱਦਾਂ ਸਾਨੂੰ ਇੱਕ ਰੱਬ 'ਤੇ ਸ਼ਰਧਾ ਹੋਵੇ, ਭਾਵਨਾ ਹੋਵੇ, ਭਰੋਸਾ ਹੋਵੇ, ਤਾਂ ਰੱਬ ਸੱਚੇ ਪਾਤਸ਼ਾਹ ਪਰਮੇਸ਼ਵਰ ਸਾਡੇ ਕਾਰਜ ਆਪ ਸਵਾਰਦੇ ਨੇ। ਇਸ ਵੀਡੀਓ ਵਿੱਚ ਦੱਸਿਆ ਗਿਆ ਕਿ ਦੋ ਸੁਖਮਨੀ ਸਾਹਿਬ ਜੀ ਦੀਆਂ ਦੋ ਪੰਕਤੀਆਂ ਨੇ ਕਿੱਦਾਂ ਉਸ ਉਸ ਬੱਚੀ ਦਾ ਵਿਆਹ ਕੀਤਾ। ਅਤੇ ਅਸੀਂ ਜਿਹਨੂੰ ਵੀ ਮੰਨਦੇ ਹਾਂ, ਸਾਨੂੰ ਪੂਰੇ ਨਿਸ਼ਚੇ ਨਾਲ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਪਰਮੇਸ਼ਵਰ ਸਭ ਕੁਝ ਕਰਨ ਦੇ ਸਮਰੱਥ ਹੈ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ। ਇਸੇ ਤਰ੍ਹਾਂ ਇਸ ਚੈਨਲ ਤੇ ਹੋਰ ਨਿਊ ਨਿਊ ਸਟੋਰੀਆਂ ਆਉਣਗੀਆਂ, ਰੀਅਲ ਘਟਨਾਵਾਂ ਆਉਣਗੀਆਂ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।